ਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਅਧੀਨ ਜ਼ਿਲ੍ਹਾ ਜ਼ਿਲ੍ਹਾ ਪੁਲਿਸ ਦੇ ਵੱਲੋਂ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਵਿਖੇ ਜਾਗਰੂਕਤਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਪੰਜਾਬੀ ਗਾਇਕ ਪੰਮੀ ਬਾਈ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਸਾਨੂੰ ਆਪਣੇ ਸੱਭਿਆਚਾਰ ਦੇ ਨਾਲ ਜੁੜਨਾ ਚਾਹੀਦਾ ਹੈ। ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਕਿਹਾ ਕਿ ਨਸ਼ਿਆਂ ਦੀ ਲਾਹਨਤ ਦਾ ਜੜ ਤੋਂ ਖਤਮ ਕਰਨਾ ਵੀ ਕਰਨ ਦੇ ਲਈ ਵੀ ਜਿਹੜੀ ਹੈ ਨੌਜਵਾਨ ਪੀੜ੍ਹੀ ਅੰਦਰ ਹੀ ਜਾਗਰੂਕਤਾ ਪੈਦਾ ਕਰਨਾ ਬਹੁਤ ਜ਼ਰੂਰੀ ਹੈ ਅਤੇ ਪੁਲਿਸ ਪੂਰੀ ਤਰੀਕੇ ਦੇ ਨਾਲ ਗੰਭੀਰਤਾ ਦੇ ਨਾਲ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਉਪਰਾਲੇ ਕਰ ਰਹੀ ਹੈ। ਨੌਜਵਾਨ ਨੂੰ ਖੇਡਾਂ ਦੇ ਨਾਲ ਜੋੜਨ ਦੇ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕਦਾ ਹੈ ਅਤੇ ਪੁਲਿਸ ਨੌਜਵਾਨ ਪੀੜ੍ਹੀ ਨੂੰ ਜਿਹੜੀ ਹੈ ਖੇਡਾਂ ਦੇ ਨਾਲ ਜੋੜਨ ਵਾਸਤੇ ਵੱਖ-ਵੱਖ ਗਤੀਵਿਧੀਆਂ ਕਰਵਾ ਰਹੀ ਹੈ।
ਰਨ ਕਰਾਈ ਸੀਗੀ, ਜਿਹਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਸੀ ਸਾਡੇ ਜ਼ਿਲ੍ਹੇ ਦੀ, ਉਹਨਾਂ ਨੇ ਬਹੁਤ ਹੁੰਮ ਹੁਮਾ ਕੇ ਉਹਦੇ 'ਚ ਹਿੱਸਾ ਲਿੱਤਾ ਸੀਗਾ। ਤੇ ਇਸੇ ਤਰੀਕੇ ਦੇ ਸਪੋਰਟਿੰਗ ਇਵੈਂਟਸ ਕਰਾਏ ਜਾ ਰਹੇ ਨੇ ਜੀ ਪੰਜਾਬ ਪੁਲਿਸ ਵੱਲੋਂ, ਜਿਹਦੇ ਵਿੱਚ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਕ ਪਲੇਟਫਾਰਮ ਦਿੱਤਾ ਜਾ ਰਿਹਾ, ਜਿਹਦੇ ਵਿੱਚ ਜਿਹਦੇ ਕੋਈ ਸਪੋਰਟਸ ਟੈਲੈਂਟ ਹੈ ਜਾਂ ਕੋਈ ਚੰਗਾ ਪਲੇਅਰ ਹੈ, ਉਹਨਾਂ ਨੂੰ ਇੱਕ ਪੂਰੇ ਇਲਾਕੇ ਦੇ ਵਿੱਚ ਇੱਕ ਪਲੇਟਫਾਰਮ ਦਿੱਤਾ ਜਾ ਰਿਹਾ ਤਾਂ ਕਿ ਉਹ ਆਪਣੀ ਜੋ ਉਹਨਾਂ ਦੀ ਖੇਡ ਦੇ ਵਿੱਚ ਮਹਾਰਤ ਹੈ, ਉਹਦੇ ਕਰਕੇ ਸਾਰਿਆਂ ਦੇ ਲਈ ਇੱਕ ਤਾਂ ਪ੍ਰੇਰਨਾ ਸਰੋਤ ਬਣਨ। ਦੂਜੀ ਗੱਲ, ਇੱਕ ਬੜਾ ਵਧੀਆ ਸਾਡੇ ਹਿਸਾਬ ਨਾਲ ਇੱਕ ਵਧੀਆ ਤਰੀਕਾ ਹੈ ਜਿਹਦੇ ਨਾਲ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਅਵੇਅਰਨੈਸ ਰੇਜ਼ ਕਰ ਸਕਦੇ ਹਾਂ। ਸਾਰੇ ਸਮਾਜ ਦੇ ਅੱਡ-ਅੱਡ ਹਿੱਸਿਆਂ ਤੋਂ ਅੱਜ ਲੋਕ ਇੱਥੇ ਆਏ ਨੇ, ਸਾਰੇ ਮੁਤਬਰ ਜਿਹੜੇ ਇਲਾਕੇ ਦੇ ਨੇ, ਉਹਨਾਂ ਨੂੰ ਇੱਥੇ ਅੱਜ ਇਨਵਾਈਟ ਕੀਤਾ ਗਿਆ, ਸਾਰੇ ਪਹੁੰਚੇ ਵੀ ਨੇ। ਬੇਸਿਕਲੀ ਜੋ ਸਾਡਾ ਅੱਜ ਦਾ ਆਬਜੈਕਟਿਵ ਹੈ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਅਸੀਂ ਪ੍ਰੇਰਿਤ ਕਰੀਏ, ਇੱਕ ਅਵੇਅਰਨੈਸ ਰੇਜ਼ ਕਰੀਏ ਤੇ ਇਹੋ ਜਿਹੇ ਸੋਸ਼ਲ ਇਵੈਂਟਸ ਕਰਾਈਏ ਜਿਹਦੇ ਨਾਲ ਸਾਰਾ ਸਮਾਜ ਇਕੱਠਾ ਹੋਵੇ, ਤਾਂ ਜੋ ਅਸੀਂ ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਹੈ ਉਹਦੇ ਵਿੱਚ ਸਾਰੇ ਯੋਗਦਾਨ ਪਾਈਏ। ਜੋ ਇਹਦਾ ਇਨਫੋਰਸਮੈਂਟ ਦਾ ਕੰਪੋਨੈਂਟ ਹੈ, ਉਹ ਪੰਜਾਬ ਪੁਲਿਸ ਕਰ ਰਹੀ ਹੈ ਤੇ ਅੱਗੇ ਵੀ ਜੇ ਕੋਈ ਨਸ਼ਿਆਂ ਦੇ ਵਿੱਚ ਇਨਵੋਲਵਡ ਹੈ, ਸਾਡਾ ਬੜਾ ਸਖਤ ਮੈਸੇਜ ਹੈ ਕਿ ਉਹ ਮੈਸੇਜ ਜਿਹੜਾ ਡਾਇਲੂਟ ਨਹੀਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪਰ ਸਮਾਜ ਨੂੰ ਇਕੱਠੇ ਜੋੜਨ ਦਾ ਜੋ ਇੱਕ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਉਹ ਉਹਦੇ ਉਹ ਤਹਿਤ ਅੱਜ ਦਾ ਇਹ ਸਪੋਰਟਿੰਗ ਇਵੈਂਟ ਹੋਇਆ।
ਫਤਿਹਗੜ੍ਹ ਸਾਹਿਬ ਦੇ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਇਸ ਫਤਿਹ ਦਿਵਸ ਨੂੰ ਅਗੇਂਸਟ ਦਾ ਡਰੱਗਸ ਜਿਹੜਾ ਹੈਗਾ ਅਵੇਅਰਨੈਸ ਕਰਨ ਦੇ ਲਈ ਇਹ ਅੱਜ ਸਾਰਾ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਮੈਂ ਮੁਬਾਰਕਬਾਦ ਪੇਸ਼ ਕਰਦਾ ਸਾਰੇ ਆਫੀਸਰਸ ਨੂੰ, ਸਪੈਸ਼ਲੀ ਫਾਰ the SSP ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਵੱਡੀ ਪੱਧਰ ਤੇ ਲੋਕਾਂ ਨੂੰ ਇਸ ਐਜੂਕੇਸ਼ਨ ਦੇ ਵਿੱਚ ਲਿਆਂਦਾ ਤੇ ਉਹਨਾਂ ਨੂੰ ਇੱਕ ਨੁੱਕੜ ਨਾਟਕ ਜੋ ਡਰੱਗਸ ਦੇ ਅਗੇਂਸਟ ਹੈਗਾ ਉਹ ਦੇਖਣ ਨੂੰ ਮਿਲ ਰਿਹਾ।